ਬਿਲਕੁਲ ਕਾਨੂੰਨ ਦਾ ਇਹਨਾਂ ਨੇ ਪੂਰੀ ਧੱਜੀਆਂ ਉਡਾਈਆਂ ਕਾਨੂੰਨ ਦੀਆਂ ਪੁਲਿਸ ਨੇ, ਜੋ ਪੁਲਿਸ ਕਰਦੀ ਹੁੰਦੀ, ਜੋ ਲੋਕਾਂ ਨਾਲ। ਸਾਡੇ ਮਹਿਕਮੇ ਦੇ ਵਿੱਚ <coughs> ਜਦੋਂ ਵੀ ਕੋਈ ਕਿਸੇ ਦਾ ਕੇਸ ਲਮਕਾਉਣਾ ਹੈ ਤਾਂ ਕਹਿੰਦੇ ਜੀ ਸਿੱਟ ਬਣਾਤੀ ਜੀ ਅਸੀਂ, ਹੁਣ ਸਿੱਟ ਫੈਸਲਾ ਦੇਗੀ ਜੀ। ਸਿੱਟ ਨੇ 2 ਮਹੀਨੇ 4 ਮਹੀਨੇ ਲਾ ਦਿੰਦੇ। ਉਹ ਫਰਕ ਦਾ ਰਿਜ਼ਲਟ ਇਹ ਨਿਕਲਿਆ ਕਿ ਹੁਣ ਉਹਨਾਂ ਨੇ ਆਈਬੀ ਦੀ ਇਨਕੁਆਇਰੀ ਮੰਗੀ। ਆਈਬੀ ਦੀ ਇਨਕੁਆਇਰੀ ਦੇ ਵਿੱਚ ਸਾਰਾ ਚਿੱਠਾ ਸਾਰਾ ਨਿਕਲ ਕੇ ਆਉਣਾ ਵੀ ਕਿੱਥੇ ਐਨਕਾਊਂਟਰ ਆ, ਕਿਉਂਕਿ ਆਈਬੀ ਨੇ ਤਾਂ ਲੈਣਾ ਪਿੱਛੋਂ ਲਾ ਕੇ। Punjabi 'ਚ ਕਹਿ ਦਈਏ ਵੀ ਜਿੱਥੋਂ ਜੰਮੇ ਉਹਨਾਂ ਨੇ ਉੱਥੋਂ ਸ਼ੁਰੂ ਕਰਨੀ ਹੈ ਤੇ ਕਦੋਂ ਵੱਡੇ ਹੋਏ ਤੇ ਕਿਸੇ ਤੱਕ ਪਹੁੰਚੇ ਉਹਨਾਂ ਨੇ ਉੱਥੋਂ ਸ਼ੁਰੂ ਕਰਨੀ ਹੈ ਇਨਕੁਆਇਰੀ। ਉਹਦੇ ਵਿੱਚ ਕਿਹੜੇ ਕਿਹੜੇ ਅਫਸਰ ਲਪੇਟੇ ਜਾਣੇ, ਕਿਹੜੇ ਕਿਹੜੇ ਆਉਣ। ਦੋ ਚੀਜ਼ਾਂ 'ਚ ਫਰਕ ਹੈ, ਐਨਕਾਊਂਟਰ ਕਰਨਾ ਔਰ ਐਨਕਾਊਂਟਰ ਹੋਣਾ।
ਹੋਣਾ, ਬਿਲਕੁਲ।
ਠੀਕ ਹੈ ਨਾ? ਇਹਨਾਂ ਦੋਵਾਂ ਚੀਜ਼ਾਂ 'ਚ ਫਰਕ। ਐਨਕਾਊਂਟਰ ਕਰਕੇ it means ਤੁਸੀਂ ਆਪ ਕਰਕੇ ਆਏ ਹੋ। ਔਰ ਐਨਕਾਊਂਟਰ ਹੋਣਾ, ਹਾਂ ਵੀ ਵਾਕਿਆ ਹੀ ਹੋਇਆ ਵੀ ਅੱਗੋਂ ਵੀ ਗੋਲੀ ਚੱਲੀ, ਇੱਧਰੋਂ ਵੀ ਚੱਲੀ, ਜੋ ਵੀ ਹੋਇਆ, ਸਾਡੇ ਵੀ ਲੱਗੀ ਉੱਧਰ।
ਭਾਰਤੀ ਸੈਨਾ ਦੇ ਵਿੱਚ ਤੈਨਾਤ ਕਰਨਲ ਦੇ ਨਾਲ ਪਟਿਆਲਾ ਦੇ ਵਿੱਚ ਕਥਿਤ ਕੁੱਟਮਾਰ ਹੁੰਦੀ ਹੈ ਤੇ ਉਸ ਤੋਂ ਬਾਅਦ ਲਗਭਗ ਸਾਰੀਆਂ ਸੰਸਥਾਵਾਂ ਉਹਨਾਂ ਦੇ ਹੱਕ 'ਚ ਆ ਜਾਂਦੀ ਹੈ, ਖਾਸ ਕਰਕੇ ਸਾਬਕਾ ਫੌਜੀ ਆ ਗਏ ਨੇ। ਤੇ ਪਰ ਹੁਣ ਸਭ ਤੋਂ ਵੱਡੀ ਗੱਲ ਹੈ, ਉਹਨਾਂ ਦੀ ਫੇਵਰ ਵਿੱਚ ਸਾਬਕਾ ਪੁਲਿਸ ਦੀ ਜਿਹੜੀ ਇੱਕ ਵੈਲਫੇਅਰ ਐਸੋਸੀਏਸ਼ਨ ਆ, ਉਹ ਆ ਚੁੱਕੀ ਹੈ। ਮੇਰੇ ਨਾਲ ਮੌਜੂਦ ਹੈ ਜਲੰਧਰ ਤੋਂ ਭੁਪਿੰਦਰ ਸਿੰਘ ਗੋਤਰਾ ਜੀ। ਗੋਤਰਾ ਜੀ, ਆਪਣੀ ਵੈਲਫੇਅਰ ਐਸੋਸੀਏਸ਼ਨ ਦਾ ਨਾਮ ਦੱਸ ਦਿਓ ਪਹਿਲਾਂ।
ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ Punjab, ਉਹ ਇਸ ਕਰਕੇ ਬਣਾਈ ਗਈ ਸੀ ਕਿ ਕਦੀ ਵੀ ਜਿਹੜੇ ਪੁਲਿਸ ਮੁਲਾਜ਼ਮਾਂ ਨਾਲ ਧੱਕਾ ਹੁੰਦਾ ਹੈ, ਉਹਦੇ ਨਾਲ ਸਾਡੇ ਰਿਟਾਇਰ ਮੁਲਾਜ਼ਮ ਨਹੀਂ ਕਦੀ ਖੜਦੇ।
ਜੀ ਬਿਲਕੁਲ।
ਤੇ ਪੁਲਿਸ ਜਦੋਂ ਕੰਮ ਕਰਦੀ, ਧੱਕਾ ਉਹਦੇ ਨਾਲ ਹੀ ਹੁੰਦਾ। ਤੇ ਕੰਮ ਦੇ ਦੌਰਾਨ ਪੁਲਿਸ ਨਾਲ ਧੱਕਾ ਆਇਆ। ਸਾਡੇ ਇਸ ਵੇਲੇ Punjab ਦੇ ਕੋਈ 400 ਮੁਲਾਜ਼ਮ ਡਿਸਮਿਸ ਹੋਏ ਨੇ ਜਿਹੜੇ ਕਿ ਇਹਨਾਂ ਪੁਲਿਸ ਅਫਸਰਾਂ ਨੇ ਕੀਤੇ ਨੇ। ਸਰਕਾਰਾਂ ਦੇ ਕਹਿਣ ਤੇ ਉਹਨਾਂ ਨੇ ਕੰਮ ਕੀਤੇ, ਅਫਸਰਾਂ ਨੇ ਸੁਣੀ, ਚੁੱਕ ਕੇ ਡਿਸਮਿਸ। ਜਿਨ੍ਹਾਂ ਦੇ ਵਿੱਚੋਂ ਅਸੀਂ ਵੀ ਵਿੱਚ ਨਾਲ ਹੀ ਆਉਂਦੇ ਉਹਨਾਂ ਦੇ। ਉਸ ਫਿਰ ਅਸੀਂ ਇਕੱਠੇ ਪੂਰੇ Punjab ਨੇ ਇਕੱਠੇ ਹੋ ਕੇ ਇੱਕ ਮਤਾ ਪਾਇਆ ਗਿਆ ਕਿ ਆਪਾਂ ਕਿਉਂ ਨਾ ਇੱਕ ਐਸੋਸੀਏਸ਼ਨ ਬਣਾਈ ਜਾਵੇ, ਜਿਹੜੀ ਕਿ ਪਰਿਵਾਰ ਦਾ ਮਤਲਬ ਨਾਲ ਇਹ ਰੱਖਿਆ ਵੀ ਕਿਸੇ ਪਰਿਵਾਰ ਨੂੰ ਵੀ ਕੋਈ ਤਕਲੀਫ ਹੋਵੇ, ਸਾਡੇ ਨਾਲ ਅਟੈਚ ਹੋਵੇ, ਨਾ ਕਿ ਇਕੱਲੇ ਪੁਲਿਸ ਦੇ। ਪੁਲਿਸ ਦੇ ਤਾਂ ਚਲੋ ਹੈ ਹੀ ਨੇ। ਇਸ ਕਰਕੇ ਬਣਾਈ ਗਈ ਸੀ।
ਅੱਛਾ, ਹੁਣ ਤੁਸੀਂ ਗੱਲ ਤਾਂ ਵੈਲਫੇਅਰ ਦੀ ਕਰ ਰਹੇ ਹੋ, ਲੇਕਿਨ ਇੱਥੇ ਤਾਂ ਤੁਸੀਂ ਪੁਲਿਸ ਵਾਲਿਆਂ ਦੇ ਹੱਕ 'ਚ ਬੋਲਣ ਦੀ ਬਜਾਏ ਕਰਨਲ ਦੇ ਹੱਕ 'ਚ ਬੋਲ ਰਹੇ ਹੋ। ਕੀ ਕਾਰਨ ਐਸਾ? ਕਿਉਂਕਿ ਤੁਸੀਂ ਕਰਨਲ ਦੇ ਹੱਕ 'ਚ ਆਏ ਹੋ, ਕੀ ਉਹ ਅਜਿਹਾ ਗਲਤ ਹੋ ਗਿਆ ਉੱਥੇ?
ਤੁਸੀਂ ਦੇਖੋ ਜੀ, ਕਰਨਲ ਸਾਹਿਬ ਦੇ ਹੱਕ 'ਚ ਸਾਨੂੰ ਇਸ ਕਰਕੇ ਆਉਣਾ ਪਿਆ ਇਹ ਕਿ ਮੈਂ ਕੋਈ ਪੋਲੀਟੀਕਲ ਲੀਡਰ ਨਹੀਂ ਜਾਂ ਮੈਂ ਪੋਲੀਟੀਕਲੀ ਕਿਸੇ ਤਰ੍ਹਾਂ ਦੇ ਕੋਈ ਹੱਕ 'ਚ ਨਹੀਂ ਬੋਲਣਾ ਚਾਹੁੰਦਾ। ਕਰਨਲ ਸਾਹਿਬ ਨਾਲ ਤੁਸੀਂ ਦੇਖੋ, ਇੱਕ ਰਾਤ ਨੂੰ ਕੋਈ ਵੀ ਬੰਦਾ, ਮੈਂ ਕਰਨਲ ਸਾਹਿਬ ਨੂੰ ਇੱਕ ਪਾਸੇ ਰੱਖ ਕੇ ਗੱਲ ਕਰਦਾ, ਮੈਂ ਹੀ ਹੋਵਾਂ, ਮੈਂ ਹੀ ਹੋਵਾਂ ਜਾਂ ਮੇਰਾ ਬੇਟਾ ਹੋਵੇ, ਅਸੀਂ ਸ਼ਾਮ ਨੂੰ ਜੇ ਕਿਤੇ ਖੜੇ ਆ ਉੱਥੇ, ਕਿਤੇ ਵੀ ਖੜੇ ਆ, ਚਲੋ ਰੋਂਗ ਪਾਰਕਿੰਗ, ਸਾਡੇ ਵੱਲੋਂ ਰੋਂਗ ਪਾਰਕਿੰਗ ਹੈ, ਖੜ ਗਏ ਆ।
ਆਮ ਵਿਅਕਤੀ।
ਜੇ ਤੁਸੀਂ ਉੱਥੇ ਐਸਐਚਓ ਆਇਆ ਜਾਂ ਕੋਈ ਵੀ ਮੌਕੇ ਤੇ ਆਏ, ਜੇ ਉਹ ਰੋਂਗ ਪਾਰਕਿੰਗ ਖੜੀ ਹੈ, ਤੁਸੀਂ ਉਹਨਾਂ ਨੂੰ ਕਹਿ ਤਾ, ਜੇ ਉਹਨਾਂ ਨੇ, ਮੈਂ ਕਹਿੰਦਾ, ਇਹਨਾਂ ਨੂੰ ਨਹੀਂ ਕਹਿੰਦਾ, ਉਹਨਾਂ ਨੇ ਜੇ ਕੋਈ ਗਲਤ ਬੋਲਿਆ, ਤੁਸੀਂ ਉਹਨਾਂ ਤੇ ਕਾਰਵਾਈ ਕਰੋ।
ਜੀ ਬਿਲਕੁਲ।
ਜੇ ਉਹਨਾਂ ਤੇ ਤੁਸੀਂ ਕਾਰਵਾਈ ਨਹੀਂ ਕਰ ਸਕਦੇ, ਮੌਕੇ ਦੀ ਪੁਲਿਸ ਨੂੰ ਬੁਲਾਓ, ਜਾਂ ਤੁਸੀਂ ਸਿਵਲ ਚੋਂ ਮੌਕੇ ਦਾ ਜਿਹੜਾ ਮੁਤਲਕਾ ਐਸਐਚਓ ਉਹਨੂੰ ਬੁਲਾਓ। ਉਹਨੂੰ ਬੁਲਾ ਕੇ ਇਹਨਾਂ ਦੇ ਖਿਲਾਫ ਕਾਰਵਾਈ ਬਣੋ। ਜੇ ਗੱਡੀ ਰੋਂਗ ਪਾਰਕਿੰਗ, ਗੱਡੀ ਦਾ ਚਲਾਨ ਕਰੋ। ਜੇ ਇਹਨਾਂ ਨੇ ਡਰਿੰਕ ਕੀਤੀ, ਇਹਨਾਂ ਦਾ ਚਲਾਨ ਕਰੋ। ਜੇ ਨਹੀਂ ਤੇ ਜੇ ਦੋਵਾਂ ਦੀ ਗੱਲਬਾਤ ਹੋਈ ਹੈ, ਤੁਸੀਂ ਉਹਨਾਂ ਨੂੰ ਬੁਲਾਓ, ਦੋਵਾਂ ਤੇ ਪਰਚਾ ਦਿਓ।
ਮਤਲਬ ਜੋ ਵੀ ਉੱਥੇ ਕੰਮ ਹੋਇਆ, ਕਾਨੂੰਨ ਮੁਤਾਬਕ ਨਹੀਂ ਹੋਇਆ।
ਬਿਲਕੁਲ, ਕਾਨੂੰਨ ਦਾ ਇਹਨਾਂ ਨੇ ਪੂਰੀ ਧੱਜੀਆਂ ਉਡਾਈਆਂ ਕਾਨੂੰਨ ਦੀਆਂ ਪੁਲਿਸ ਨੇ, ਜੋ ਪੁਲਿਸ ਕਰਦੀ ਹੁੰਦੀ, ਜੋ ਲੋਕਾਂ ਨਾਲ ਵਧੀਕੀ ਕਰਦੀ ਹੈ ਪੁਲਿਸ, ਉਹ ਬਿਲਕੁਲ ਉੱਥੇ ਕੀਤੀ ਹੈ।
ਔਰ ਜੇ ਮੈਂ ਕਹਿੰਦਾ ਉਹਨਾਂ ਨੂੰ ਬਾਅਦ ਚ ਪਤਾ ਲੱਗਿਆ, ਚਲੋ ਇਹ ਕਹਿੰਦੇ ਨਾ ਵੀ ਗਲਤ ਹੋਇਆ, ਜੇ ਉਹਨਾਂ ਨੂੰ ਪਤਾ ਲੱਗ ਗਿਆ ਕਰਨਲ, ਉਹਨੇ ਕਰਨਲ ਨੇ ਆਪਣਾ I card ਦਿਖਾਇਆ ਫਿਰ I card ਖੋਇਆ ਕਿਉਂ ਉਹਨਾਂ ਨੇ?
ਜੀ, ਹਾਂ, ਇਹ ਵੀ ਕਹਿੰਦੇ I card ਖੋਣਾ ਵੀ ਬਹੁਤ ਵੱਡੀ ਗੱਲ ਹੈ। ਜਿਹੜੇ ਕਈ
ਮੈਂ ਕਿਹਾ ਜੀ ਇਹ ਸੀਕਰਟ ਆਰਮੀ ਦਾ ਇੱਕ ਆਰਮੀ ਦੇ ਆਪਾਂ ਬੈਠੇ ਆ, ਆਰਮੀ 'ਚ ਸਾਡੇ ਬਾਰਡਰਾਂ ਤੇ ਬੈਠੀ ਨਾ, ਉਹ ਸਿਰਫ ਸਾਡੇ ਕਰਕੇ ਬੈਠੀ ਆ ਠੀਕ ਹੈ ਨਾ ਜੀ।
ਜੀ,
ਤੇ ਜੇ ਉਹਦਾ ਜਿਹੜਾ I card ਜਦੋਂ ਖੋਇਆ, I card ਕਿੰਨਾ ਸੀਕਰਟ ਡਾਕੂਮੈਂਟ ਹੈ ਆਰਮੀ ਦਾ, ਖਾਸ ਕਰਕੇ ਮੈਨੂੰ ਫਿਰ ਉਸ ਤੋਂ ਬਾਅਦ ਉਹ ਮੋਬਾਈਲ ਖੋਲਿਆ ਫਿਰ ਉਹ ਕਰਨਲ ਇੱਕ ਸੈਂਟਰ ਹੈੱਡਕੁਆਟਰ ਦੇ ਵਿੱਚ ਪੋਸਟਡ ਹੋਵੇ, ਜਿੱਥੇ ਕਿ ਪਤਾ ਨਹੀਂ ਕਿੰਨੀ ਕੁ ਸੀਕ੍ਰੇਸੀ, ਬਾਹਰੋਂ ਸਿਕਿਉਰਿਟੀ ਜਿਹੜੀ ਉਸ ਮੋਬਾਈਲ ਦੇ ਵਿੱਚ ਫੀਟ ਹੋਏਗੀ ਜਿਹੜਾ ਇਹਨਾਂ ਨੇ ਖੋਲਿਆ ਮੈਂ ਤਾਂ ਕਹਿੰਦਾ ਉਹ ਜਿਹੜਾ ਮੋਬਾਈਲ ਖੋਇਆ ਔਰ ਜਿਹੜਾ I card ਖੋਇਆ, ਮੇਨ ਇਹਨਾਂ ਦਾ ਕਾਰਨ ਹੀ ਉਹ ਹੋ ਸਕਦਾ ਕਿ ਇਸ ਕਰਨਲ ਦੀ ਆਪਾਂ ਸਿਕਿਉਰਿਟੀ ਖਰੇ ਕਿੰਨੀ ਕੁ ਉਹਦੇ ਕੋਲ ਲੈਣੀ ਤੇ ਕੀ ਕਰਨਾ ਇਹਨਾਂ ਨੇ ਠੀਕ ਹੈ ਨਾ।
ਮੋਬਾਈਲ ਵੀ। ਜੀ। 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 ਬਿਲਕੁਲ
ਇਸ ਕਰਕੇ ਇਹ ਬਹੁਤ ਸਰਾਸਰ ਧੱਕਾ। ਫਿਰ ਤੁਸੀਂ ਖੋਇਆ, ਖੋਹਣ ਤੋਂ ਬਾਅਦ ਤੁਸੀਂ ਮਾਰਿਆ ਕੁੱਟਿਆ, ਫਿਰ ਤੁਸੀਂ ਦੱਸਿਆ ਵੀ ਮੈਂ ਜੀ ਅਸੀਂ ਇਨਕਾਊਂਟਰ ਕਰਕੇ ਆਏ ਹਾਂ, ਅਸੀਂ ਤੇਰਾ ਵੀ ਇਨਕਾਊਂਟਰ ਕਰ ਦਿਆਂਗੇ। ਚਲੋ ਕਰਨਲ ਸਿਆਣਾ ਸੀ, ਉਹ ਚੁੱਪ ਗਿਆ, ਪਰ ਉਹਨਾਂ ਨੇ ਜਿਹੜੀ ਮਾਰਕੁੱਟ ਕੀਤੀ ਨਾ, ਇਹ ਬਿਲਕੁਲ ਗਲਤ ਕੀਤੀ। ਫਿਰ ਕਹਿੰਦੇ ਸ਼ਰਾਬ ਪੀਤੀ। ਜਦੋਂ ਮਾਰਕੁੱਟ ਕਰਨ ਤੋਂ ਬਾਅਦ ਉਹ ਹਸਪੀਟਲ ਲੈ ਗਏ, ਹਸਪੀਟਲ ਉਹਨਾਂ ਦਾ ਮੈਡੀਕਲ ਹੋਇਆ, ਮੈਡੀਕਲ ਦੇ ਵਿੱਚ ਕਿਉਂ ਨਹੀਂ ਸ਼ਰਾਬ ਪੀਤੀ ਆਈ ਗਈ?
ਜੀ ਬਿਲਕੁਲ
ਠੀਕ ਹੈ ਨਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਧਿਆਨ ਰੱਖਦੇ ਹੋਏ ਪੁਲਿਸ ਨੇ ਕਿਸੇ ਦੀ ਮਦਦ ਕੀ ਕਰਨੀ, ਪੁਲਿਸ ਤੇ ਜਿਹੜਾ ਐਸਐਸਪੀ ਨਾਨਕ ਸਿੰਘ ਉਹ ਤੇ ਖੁਦ ਇਹਨਾਂ ਦੀ ਮਦਦ ਕਰ ਗਿਆ। ਪਹਿਲਾਂ ਅਨਨੋਨ ਪਰਚਾ ਦੇ ਦਿੱਤਾ, ਉਹ ਬੰਦੇ ਮਾਰਨ ਵਾਲੇ ਵੀ ਉਹ ਬੰਦੇ ਜਿਹਦੇ ਵੱਜੀਆਂ ਉਹ ਵੀ ਉਹ ਮੌਕੇ ਤੇ ਉਹ ਗਵਾਹ ਦੇ ਦੱਸਣ ਡਿਆ ਵੀ ਇਹਨਾਂ ਦੀ ਲੜਾਈ ਹੋਈ, ਤੇ ਅਨਨੋਨ ਕਿੱਦਾਂ ਪਰਚਾ ਦਿੱਤਾ ਜੀ?
ਜੀ 10 ਦਿਨ ਕਾਰਵਾਈ ਵੀ ਨਹੀਂ,
ਫਿਰ 10 ਦਿਨ ਕਾਰਵਾਈ ਨਹੀਂ। ਫਿਰ ਤੁਸੀਂ ਕਹਿੰਦੇ ਹੋ ਵੀ ਜਨਤਾ ਧਰਨਿਆਂ ਤੇ ਆ ਜਾਂਦੀ ਹੈ। ਫਿਰ ਆਰਮੀ ਦੇ ਜਿੰਨੇ ਰਿਟਾਇਰਡ ਪੁਲਿਸ ਅਫਸਰ ਨੇ, ਜਿੰਨੇ ਆਰਮੀ ਦੇ ਅਫਸਰ ਰਿਟਾਇਰਡ ਨੇ, ਉਹਨਾਂ ਸਾਰਿਆਂ ਨੇ ਉਹਨਾਂ ਦੇ ਹੱਕ 'ਚ ਆ ਕੇ ਬਿਆਨ ਦਿੱਤੇ ਵੀ ਹੱਕ 'ਚ ਆ ਖੜ ਗਏ, ਆ ਗਏ, ਅੱਜ ਵੀ ਖੜੇ ਨੇ ਉੱਥੇ ਤੇ ਇਹ ਕੋਈ ਵੱਡਾ ਮੈਟਰ ਨਹੀਂ ਹੈਗਾ ਕਿ ਨਾਨਕ ਸਿੰਘ ਨੂੰ ਬਦਲਣਾ ਕੋਈ ਵੱਡਾ ਮੈਟਰ ਨਹੀਂ ਹੈ।
ਜੀ। ਬਿਲਕੁਲ।
ਔਰ ਉਹਨਾਂ ਨੂੰ ਪਤਾ ਉਹਨਾਂ ਨੇ ਆਈਬੀ 'ਚ ਇਨਕੁਆਇਰੀ ਕਿਉਂ ਮੰਗੀ ਹੈ, ਕਿਉਂਕਿ ਇਹਨਾਂ ਨੇ Punjab ਦੀ ਪੁਲਿਸ ਤੇ Punjab ਦੀ ਜਿਹੜੀ ਸਿੱਟ ਬਣਾਤੀ ਹੈ, ਇਹਨਾਂ ਨੇ ਮਦਦ ਤੇ ਉਹਨਾਂ ਦੀ ਕਰਨੀ ਹੈ।
ਅੱਛਾ, ਸਿੱਟ ਦੇ ਦੌਰਾਨ ਮਦਦ ਹੋ ਸਕਦੀ ਹੈ ਤੁਹਾਨੂੰ ਲੱਗਦਾ?
ਜਦੋਂ ਹੈ ਹੀ Punjab ਦੀ ਪੁਲਿਸ ਤੇ Punjab ਦੀ ਸਿੱਟ, ਤੇ ਜੇ ਮਦਦ ਉਹਨਾਂ ਸ਼ਰੇਆਮ ਇਹ ਪਤਾ ਹੀ ਹੈ ਵੀ ਇਹਨਾਂ ਨੂੰ ਚੁੱਪ ਕਰਾਉਣ ਦੇ ਮਾਰੇ ਸਿੱਟ ਬਣਾਤੀ। ਸਾਡੇ ਮਹਿਕਮੇ ਦੇ ਵਿੱਚ ਜਦੋਂ ਵੀ ਕੋਈ ਕਿਸੇ ਦਾ ਕੇਸ ਲਮਕਾਉਣਾ ਹੈ ਤਾਂ ਕਹਿੰਦੇ ਜੀ ਸਿੱਟ ਬਣਾਤੀ ਜੀ ਅਸੀਂ, ਹੁਣ ਸਿੱਟ ਫੈਸਲਾ ਦੇਗੀ ਜੀ। ਸਿੱਟ ਨੇ 2 ਮਹੀਨੇ 4 ਮਹੀਨੇ ਲਾ ਦੇਣੇ, ਉਦੋਂ ਤੱਕ ਕੰਮ ਠੰਡਾ ਪੈ ਜਾਣਾ। ਪਰ ਜਿਹੜਾ ਇਹ ਮਸਲਾ ਹੈ ਇਹ ਠੰਡਾ ਪੈਣ ਵਾਲਾ ਨਹੀਂ, ਕਿਉਂਕਿ ਜੇ ਆਫਟਰ ਕਰਨਲ ਸੈਂਟਰ 'ਚ ਲੱਗਾ, ਜੇ ਇੱਥੋਂ ਨਹੀਂ ਸੁਣਨਗੇ ਤੇ ਸੈਂਟਰ ਦੇ ਵਿੱਚ ਅਪਰੋਚ ਕਰਕੇ ਕਰਾਉਣਗੇ ਉਹ, ਕਿਉਂਕਿ ਉਹਨਾਂ ਨੇ ਕਰਾਉਣੀ, ਜੇ ਉਹਨਾਂ ਕਿਹਾ ਆਈਬੀ 'ਚ ਕਰਾਉਣੀ, ਪਰ ਆਈਬੀ 'ਚ ਇਨਕੁਆਰੀ ਕਰਾਉਣ ਦੇ ਵਿੱਚ ਇਹ ਤਾਂ ਪਿੱਛੇ ਪੈਰ ਖਿੱਚਦੇ ਪਏ ਨੇ, ਕਿਉਂਕਿ ਇਹਨਾਂ ਦੇ ਪਿੱਛੋਂ ਮਸਲੇ ਦੂਜੇ ਵੀ ਨਿਕਲਣੇ, ਜਿਹੜਾ ਐਨਕਾਊਂਟਰ ਕੀਤਾ ਉਹ ਵੀ ਨਿਕਲਣੇ, ਹੋਰ ਵੀ ਕਈ ਕੁਝ ਨਿਕਲਣੇ ਇਹਨਾਂ ਨੇ, ਕਿਉਂਕਿ ਇਹ ਜਿਹੜੇ ਐਨਕਾਊਂਟਰ ਹੋ ਰਹੇ ਸਾਰੇ ਕੋਈ ਸਹੀ ਨਹੀਂ ਹੋ ਰਹੇ। ਮੈਂ ਕਹਿੰਦਾ ਤੁਸੀਂ ਦੇਖੋ ਜਦੋਂ ਵੀ ਇਹ ਬਿਆਨ ਦਿੰਦੇ ਨੇ ਅਸੀਂ ਐਨਕਾਊਂਟਰ ਕਰਕੇ ਆਏ ਹਾਂ ਦੋ ਚੀਜ਼ਾਂ 'ਚ ਫਰਕ ਹੈ, ਐਨਕਾਊਂਟਰ ਕਰਨਾ ਔਰ ਐਨਕਾਊਂਟਰ ਹੋਣਾ।
ਜੀ, ਹੋਣਾ, ਬਿਲਕੁਲ
ਠੀਕ ਹੈ ਨਾ। ਇਹਨਾਂ ਦੋਵਾਂ ਚੀਜ਼ਾਂ 'ਚ ਫਰਕ, ਐਨਕਾਊਂਟਰ ਕਰਕੇ it means ਤੁਸੀਂ ਆਪ ਕਰਕੇ ਆਏ ਹੋ, ਔਰ ਐਨਕਾਊਂਟਰ ਹੋਣਾ ਹਾਂ ਵੀ ਵਾਕਿਆ ਹੀ ਹੋਇਆ ਵੀ ਅੱਗੋਂ ਵੀ ਗੋਲੀ ਚੱਲੀ, ਇੱਧਰੋਂ ਵੀ ਚੱਲੀ, ਜੋ ਵੀ ਹੋਇਆ ਸਾਡੇ ਵੀ ਲੱਗੀ, ਉਹਦੇ ਵੀ ਲੱਗੀ, ਜੋ ਕੁਝ ਹੋਇਆ।
ਹਾਂਜੀ, ਐਨਕਾਊਂਟਰ ਤੇ ਵੀ ਬੜੇ ਸਵਾਲੀਆ ਨਿਸ਼ਾਨ ਲੱਗ ਰਹੇ। ਤੁਸੀਂ ਤਾਂ ਸਵਾਲ ਚੱਕ ਹੀ ਲਿੱਤਾ, ਲੇਕਿਨ ਜਿਹੜੇ ਫੌਜੀ ਅਧਿਕਾਰੀ ਆ ਉਹ ਕਹਿ ਰਹੇ, ਮੈਂ ਇੱਕ ਬ੍ਰਿਗੇਡੀਅਰ ਸਾਹਿਬ ਦੀ ਇੰਟਰਵਿਊ ਕੀਤੀ, ਕਹਿੰਦੇ ਐਨਕਾਊਂਟਰ ਇਹਨਾਂ ਨੂੰ ਕੀ ਪਤਾ, ਐਨਕਾਊਂਟਰ ਤਾਂ ਉਦੋਂ ਹੁੰਦਾ ਜਦੋਂ ਸਾਡੇ ਵੀ ਬੰਦੇ ਜਵਾਨ ਮਰਦੇ ਨੇ, ਭਾਰਤੀ ਸੈਨਾ ਦੇ ਜਵਾਨ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ, ਉਹ ਐਨਕਾਊਂਟਰ ਹੁੰਦਾ। ਇੱਧਰ ਤੇ ਕਹਿੰਦੇ ਸੱਟ ਨਹੀਂ ਲੱਗਦੀ, ਉੱਧਰ ਸਭ ਕੁਝ ਹੋ ਜਾਂਦਾ।
<laughs> ਉਹ ਤਾਂ ਮੈਂ ਗੱਲ ਕਰਦਾ ਵੀ ਐਨਕਾਊਂਟਰ ਕਰਕੇ ਆਏ ਨੇ ਤੇ ਕਰਨ ਚ ਦੋਵਾਂ 'ਚ ਫਰਕ ਹੋ ਗਿਆ ਨਾ। ਐਨਕਾਊਂਟਰ ਕਰਨਾ ਔਰ ਐਨਕਾਊਂਟਰ ਜਿਹੜਾ ਹੋਣਾ ਤੇ ਕਰਨਾ, ਦੋਵਾਂ 'ਚ ਫਰਕ ਹੈ ਨਾ। ਉਹ ਇਸੇ ਕਰਕੇ ਕਹਿੰਦੇ ਨਾ ਵੀ ਫਰਕ ਇਸ ਚੀਜ਼ ਦੇ ਵਿੱਚ। ਫਰਕ ਦਾ ਰਿਜ਼ਲਟ ਇਹ ਨਿਕਲਿਆ ਕਿ ਹੁਣ ਉਹਨਾਂ ਨੇ ਆਈਬੀ ਦੀ ਇਨਕੁਆਇਰੀ ਮੰਗੀ। ਆਈਬੀ ਦੀ ਇਨਕੁਆਇਰੀ ਦੇ ਵਿੱਚ ਸਾਰਾ ਚਿੱਠਾ ਸਾਰਾ ਨਿਕਲ ਗਿਆ ਨਾ ਵੀ ਕਿੱਥੇ ਐਨਕਾਊਂਟਰ ਆ, ਕਿਉਂਕਿ ਆਈਬੀ ਨੇ ਤਾਂ ਲੈਣਾ ਪਿੱਛੋਂ ਲਾ ਕੇ। Punjabi 'ਚ ਕਹਿ ਦਈਏ ਵੀ ਜਿੱਥੋਂ ਜੰਮੇ ਉਹਨਾਂ ਨੇ ਉੱਥੋਂ ਸ਼ੁਰੂ ਕਰਨੀ ਹੈ, ਤੇ ਕਦੋਂ ਵੱਡੇ ਹੋਏ ਤੇ ਕਿੱਥੇ ਤੱਕ ਪਹੁੰਚੇ ਉਹਨਾਂ ਨੇ ਉੱਥੋਂ ਸ਼ੁਰੂ ਕਰਨੀ ਹੈ ਇਨਕੁਆਇਰੀ। ਉਹਦੇ ਵਿੱਚ ਕਿਹੜੇ ਕਿਹੜੇ ਅਫਸਰ ਲਪੇਟੇ ਜਾਣੇ, ਕਿਹੜੇ ਕਿਹੜੇ ਆਉਣੇ, ਉਹ ਸਾਰਾ ਕੁਝ ਆਉਣਾ।
ਅੱਛਾ, ਤੁਸੀਂ ਕਾਫੀ ਦੇਰ ਸਰਵਿਸ ਕੀਤੀ। ਪਹਿਲਾਂ ਤੁਸੀਂ ਰਿਟਾਇਰ, ਤੁਸੀਂ ਹਾਲੇ ਰਿਟਾਇਰ ਤਾਂ ਨਹੀਂ, ਤੁਹਾਡਾ ਕੀ ਮਾਮਲਾ ਚੱਲ ਰਿਹਾ, ਪਹਿਲਾਂ ਉਹ ਦੱਸ ਦਿਓ ਇੱਕ ਵਾਰ।
ਸਾਡੇ ਤੇ ਇੱਕ ਭਾਰਗੋ ਆਪਣੇ ਬਸਤੀ ਬਾਵਾ ਖੇਲ ਥਾਣੇ ਤੇ ਇੱਕ ਪਰਚਾ ਹੋਇਆ ਸੀ ਜਿਹਦੇ ਚ ਮੈਂ ਵੀ ਸੀ, ਨਾਲ ਇੱਕ ਐਸਐਚਓ ਸੀ, ਨਾਲ ਇੱਕ ਏਐਸਆਈ, ਸਾਡੇ ਤੇ ਪਰਚਾ ਹੋਇਆ ਸੀ। ਪਰਚਾ ਮੁਕੱਦਮਾ ਬਰੀ ਹੋ ਗਿਆ। ਮੈਨੂੰ ਉਸੇ ਤਰ੍ਹਾਂ ਡਿਸਮਿਸ ਕਰਤਾ। ਉਹ ਦੋਵੇਂ ਬਹਾਲ ਹੋਣ ਤੋਂ ਬਾਅਦ ਨਾਲ ਰਿਟਾਇਰਮੈਂਟ ਵੀ ਲੱਗੇ, ਦੋਨੇ ਹੋ ਗਏ, ਐਸਐਚਓ ਤੇ ਏਐਸਆਈ ਰਿਟਾਇਰ ਹੋ ਗਏ।
ਤੁਸੀਂ ਉਦੋਂ ਕੀ ਕਿਸ ਏਐਸਆਈ ਰੈਂਕ ਸੀਗਾ।
ਮੈਂ ਵੀ ਏਐਸਆਈ ਰੈਂਕ ਤੇ ਸੀ। ਜਦੋਂ ਕਿ ਮੇਰੇ ਨਾਲ ਦੇ ਸਾਰੇ ਪ੍ਰਮੋਟ ਗਏ ਹੋਏ, ਐਸਪੀ ਲੱਗੇ ਨੇ, ਸਾਰੇ ਬਣ ਗਏ ਨੇ।
ਅੱਛਾ, ਕਿੰਨੀ ਦੇਰ ਪੁਰਾਣੀ ਗੱਲ ਹੈ?
ਇਹ 2013 ਦੀ ਗੱਲ ਹੈ ਜੀ।
ਤੇ ਅੱਜ 12 ਸਾਲ ਹੋ ਗਏ ਤੁਹਾਨੂੰ ਬਹਾਲ, ਕਿੰਨੀ ਦੇਰ ਹੋ ਗਈ ਬਹਾਲੀ ਦੇ ਆਰਡਰ ਆ ਚੁੱਕੇ ਨੇ?
ਕਿਤੇ ਨਹੀਂ ਆਏ, ਨਹੀਂ ਆਰਡਰ ਬਹਾਲੀ ਦੇ ਜੀ, ਆਏ ਨਹੀਂ। ਬਹਾਲ ਕਿਸੇ ਨੇ ਕੀਤਾ ਹੀ ਨਹੀਂ ਬਹਾਲ ਕਿਸੇ ਨੇ।
ਨਾਲੇ ਤੁਸੀਂ ਇੱਕ ਚਿੱਠੀ ਦਿਖਾ ਰਹੇ
ਮੈਂ ਚਿੱਠੀ ਦਿਖਾ ਰਿਹਾ। ਮੈਂ ਸੀਐਮ ਸਾਹਿਬ ਨੂੰ ਇੱਥੇ ਜਲੰਧਰ ਮਿਲੇ, ਜਿਹੜੇ ਆਪਣੇ ਸੀਪੀ ਸਾਹਿਬ ਬਦਲ ਕੇ ਅੱਜ ਕੱਲ੍ਹ ਫਿਰੋਜ਼ਪੁਰ ਰੇਂਜ ਚ ਲੱਗੇ ਨੇ, ਸਵਪਨ ਸ਼ਰਮਾ ਜੀ, ਉਹ ਨਾਲ ਸੀ। ਮੈਂ ਸੀਐਮ ਸਾਹਿਬ ਨੂੰ ਮਿਲਿਆ, ਮੁੱਖ ਮੰਤਰੀ ਸਾਹਿਬ ਨੂੰ। ਮੈਂ ਕਿਹਾ ਜੀ ਆਹ ਬਰੀ ਵਾਲੇ ਬੰਦਿਆਂ ਨੂੰ ਤਾਂ ਗੋਲੀ ਮਾਰਨੀ, ਕਿੱਥੇ ਮਾਰ ਦੇਣ? ਤੇ ਕਹਿੰਦੇ ਕੀ ਗੱਲ? ਮੈਂ ਕਿਹਾ ਜੀ ਆਹ ਬਰੀ ਹੋਏ ਬੰਦੇ ਨੇ ਆ ਤੇ ਇਹਨਾਂ ਨੂੰ ਤਾਂ ਬਹਾਲ ਕਰਾਓ, ਬਾਕੀਆਂ ਦੀ ਅਜੇ ਮੇਰੇ ਕੋਲ ਬਾਕੀਆਂ ਦੀ ਜਿਹੜੀ ਲਿਸਟ ਉਹ ਵੱਖਰੀ ਹੈ, ਕਿਉਂਕਿ ਜਿਹੜੇ ਇਹਨਾਂ ਦੇ ਚਹੇਤੇ ਨੇ ਉਹ ਸਜ਼ਾ ਜਾਬਤਾ ਵੀ ਨੌਕਰੀਆਂ ਕਰਦੇ ਨੇ, ਸਜ਼ਾ ਜਾਬਤਾ ਵੀ ਪੈਨਸ਼ਨਾਂ ਲੈ ਰਹੇ ਨੇ, ਤੇ ਜਿਹੜੇ ਅਸੀਂ ਕਿਸੇ ਦੇ ਬਾਲੀਵਾਰ ਸਾਡਾ ਕੋਈ ਨਹੀਂ ਆ, ਅਸੀਂ ਬਹਾਲ ਹੋਏ ਵੀ ਸੜਕਾਂ ਤੁਰੇ ਫਿਰਦੇ ਹਾਂ। ਤੇ ਸੜਕਾਂ ਤੇ ਤੁਰਨ ਦਾ ਇਹ ਕੰਮ ਹੈ ਕਿ ਸਾਡੇ ਮਹਿਕਮੇ 'ਚ ਕਰਪਸ਼ਨ ਸਿਰੇ ਤੇ ਚੱਲ ਰਹੀ, ਟੌਪ ਤੇ ਚੱਲ ਰਹੀ।
ਅੱਛਾ, ਤਾਂ ਕਰਕੇ ਬਹਾਲੀ
ਤਾਂ ਕਰਕੇ ਬਹਾਲ, ਸਾਡਾ ਸੌਦਾ ਨਹੀਂ ਬਣਦਾ ਪਿਆ ਜੀ ਕਿਸੇ ਨਾਲ। ਮੈਂ ਤੇ ਸਿੱਧੀ ਟੂ ਬੀ ਫਰੈਂਕ ਗੱਲ ਕਹਾਂਗਾ, ਕਿਉਂਕਿ ਜੇ ਸੌਦਾ ਸਾਡਾ
ਡਿਮਾਂਡ ਕੀਤੀ ਗਈ, ਤੁਸੀਂ ਬੜਾ ਵੱਡਾ ਆਰੋਪ ਲਗਾ ਰਹੇ ਹੋ ਕੋਈ।
ਮੈਂ ਬਿਲਕੁਲ ਲਾ ਰਿਹਾ ਜੀ, ਮੈਂ ਸਹੀ ਤੁਹਾਨੂੰ ਉਹਦਾ ਪ੍ਰੂਫ ਦੇਣਾ। ਇੱਕ ਇਹੋ ਆਈਜੀ ਹੈੱਡਕੁਆਟਰ ਸੁਖਚੈਨ ਸਿੰਘ ਜਿਹੜਾ ਬੈਠਾ ਹੋਵੇ, ਇੱਕ ਇਹਦੇ ਇਲਾਕੇ ਦੀ ਲੇਡੀ ਦੇ 3 ਐਨਡੀਪੀਐਸ ਐਕਟ ਦੇ ਪਰਚੇ ਦਰਜ ਹੋਣ, ਉਹਨੂੰ ਇਹਨੇ ਬਹਾਲ ਕਰ ਦਿੱਤਾ ਹੋਵੇ ਤੇ ਅਸੀਂ ਬਰੀ ਹੋਇਆਂ ਨੂੰ ਬਹਾਲ ਨਾ ਕੀਤਾ ਹੋਵੇ, ਫਿਰ ਇਹਨੂੰ ਕੀ ਕਹਾਂਗੇ ਆਪਾਂ? ਕਰਪਸ਼ਨ ਹੀ ਕਹਾਂਗੇ ਨਾ। ਦੂਜੇ ਨੰਬਰ ਤੇ ਜੇ ਸਾਡੇ ਡੀਜੀਪੀ ਆਫੀਸ਼ੀਅਲ ਚਾਰਜ ਤੁਹਾਡੇ ਕੋਲ ਜੇ ਹੈਗਾ ਹੀ ਹੈ ਤਾਂ ਘੱਟ ਤੋਂ ਘੱਟ ਪਬਲਿਕ ਦੇ ਵਿੱਚ ਤੇ ਵਿਚਰੋ ਆ ਕੇ, ਪਬਲਿਕ ਦੀ ਤਾਂ ਸੁਣੋ। ਉਹ ਕਰਨਲ ਸਾਹਿਬ ਦਾ ਮਾਮਲਾ ਇੰਨਾ ਤੂਲ ਫੜਿਆ ਉਹਨਾਂ ਨੇ, ਐਡਾ ਵੱਡਾ ਕੰਮ ਹੋਇਆ ਪਿਆ ਤੇ ਤੁਸੀਂ ਇੱਕ ਗਵਰਨਰ Punjab ਦਾ ਉਹ ਮਿਲ ਰਿਹਾ ਤੇ ਡੀਜੀਪੀ ਫੇਰ ਨਹੀਂ ਮਿਲ ਰਿਹਾ Punjab ਦਾ। ਇਹਦਾ ਮਤਲਬ ਇਹ ਵੀ ਡੀਜੀਪੀ ਸਾਹਿਬ ਕੋਲ ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ, ਤਾਂ ਹੀ ਨਹੀਂ ਮਿਲ ਰਿਹਾ ਨਾ।
ਅੱਛਾ,
ਇੱਕ ਦੋ ਇਹਨਾਂ ਨੇ ਅਫਸਰ ਲਾਏ ਨੇ, ਇੱਕ ਅਰਪਿਤ ਸ਼ੁਕਲਾ ਲਾਇਆ ਔਰ ਇੱਕ ਆਈਜੀ ਸੁਖਚੈਨ ਸਿੰਘ ਲਾਇਆ ਜੀ, ਇਹ ਮਿਲ ਲੈਣਗੇ। ਆਈਜੀ ਸੁਖਚੈਨ ਸਿੰਘ ਨੂੰ ਮੈਂ ਕਿਹਾ ਕਰਦੇ ਨਹੀਂ ਕਿਉਂ? ਇਹ ਕਹਿੰਦਾ ਮੇਰੀ ਮਰਜ਼ੀ ਹੈ। ਮੈਂ ਕਿਹਾ ਜੇ ਤੇਰੀ ਮਰਜ਼ੀ ਤਾਂ ਕੋਈ ਗੱਲ ਨਹੀਂ, ਫਿਰ ਤੇਰੀ ਮਰਜ਼ੀ ਨਾ ਕਰੇਗਾ ਹੋਰ ਕੀ ਹੋਗਾ, ਸਮਝ ਲਾਂਗੇ ਬਿਨਾਂ ਪੈਨਸ਼ਨ ਦੇ ਨੌਕਰੀ ਕੀਤੀ ਅਸੀਂ।
ਅੱਛਾ, ਤੁਸੀਂ ਮਹਿਕਮੇ 'ਚ ਕੰਮ ਕੀਤੇ, ਇਸ ਪੂਰੇ ਕਰਨਲ ਵਾਲੇ ਕੇਸ ਦੇ ਵਿੱਚ ਕੀ ਕੀ ਅੱਗੋਂ ਹੋਣ ਦੇ ਚਾਂਸ ਹੈ, ਕੀ ਸਜ਼ਾ ਮਿਲ ਸਕਦੀ ਹੈ, ਨਹੀਂ ਮਿਲ ਸਕਦੀ? ਜਿੰਨੀਆਂ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਹੋਇਆ, ਕੀ ਲੱਗਦਾ ਤੁਹਾਨੂੰ?
ਇਹ ਬਿਲਕੁਲ ਨਾਨ ਬੇਲੇਬਲ ਅਫੈਂਸ ਨੇ ਜੀ, 307 ਨਾਨ ਬੇਲੇਬਲ ਅਫੈਂਸ ਹੈ ਜੀ। ਠੀਕ ਹੈ ਨਾ? ਇਹਦੇ ਵਿੱਚ ਇਹ ਹੈ ਕਿ ਜੇ ਇਹਨਾਂ ਨੂੰ ਅਰੈਸਟ, ਇਹਨਾਂ ਨੂੰ ਹੁਣ ਜਿਹੜੀ ਸਿੱਟ ਬਣਾਉਣ ਦਾ ਕਾਰਨ ਕੀ ਹੈ, ਤੁਹਾਨੂੰ ਮੈਂ ਫਾਰ ਇਨਫੋਰਮੇਸ਼ਨ ਦੱਸ, ਸਿੱਟ ਦਾ ਕਾਰਨ ਇਹ ਹੈ ਕਿ ਇਹ ਬੰਦਿਆਂ ਨੂੰ ਹੁਣ ਆਪਾਂ ਜਦੋਂ ਤੱਕ ਸਿੱਟ ਦੀ ਇਨਕੁਆਇਰੀ ਚੱਲਦੀ ਆਪਾਂ ਅਰੈਸਟ ਨਹੀਂ ਕਰਾਂਗੇ।
ਅੱਛਾ, ਉਨੀ ਦੇਰ ਅਰੈਸਟ ਨਹੀਂ ਕਰ ਸਕਦੇ।
ਅਰੈਸਟ ਨਾ ਕਰਨ ਦਾ ਮੇਨ ਕਾਰਨ ਇਹ ਹੈ ਕਿ ਆਪਣੀ ਐਂਟੀਸਿਪੇਟਰੀ ਬੇਲ ਕਰਾ ਲੈਣ, ਠੀਕ ਹੈ ਨਾ? ਐਂਟੀਸਿਪੇਟਰੀ ਬੇਲ ਕਰਾਉਣਗੇ, ਫਿਰ ਆ ਕੇ ਤੁਰੇ ਫਿਰਨਗੇ, ਜਿੱਦਾਂ ਉਹ ਆਪਣੇ ਕਰਨਲ ਸਾਹਿਬ ਦੀ ਵਾਈਫ ਕਹਿੰਦੇ ਵੀ ਤੇ ਪਰਚਾ ਦਰਜ ਹੋਣ ਤੋਂ ਬਾਅਦ ਵੀ ਦੇਖੋ ਗੱਡੀਆਂ ਤੁਰੇ ਫਿਰਦੇ, ਸਾਨੂੰ ਥ੍ਰੈਟ ਕਰਦੇ, ਕਈ ਕੁਛ ਕਰਦੇ ਦੱਸਦੇ, ਤੁਸੀਂ ਮੀਡੀਆ ਸੁਣਿਆ ਹੋਣਾ।
ਔਰ ਉਹ ਲੇਡੀ ਇੰਨੇ ਕੁ ਭਾਵੁਕ ਹੋਏ ਸੀ ਕੱਲ ਪਰਸੋਂ ਜਦੋਂ ਉੱਥੇ ਧਰਨਾ ਹੋਇਆ। ਬੰਦਾ ਜਦੋਂ ਦੁਖੀ ਹੋ ਜਾਂਦਾ ਨਾ, ਦੁਖੀ ਸਰੀਰ ਚੋਂ ਆਵਾਜ਼ ਨਿਕਲਦੀ, ਬੰਦੇ ਦੇ ਅੰਦਰੋਂ ਆਵਾਜ਼ ਨਿਕਲਦੀ ਨਾ। ਕਈ ਵਾਰੀ ਬੰਦਾ ਦੁਖੀ ਹੋ ਕੇ ਇੰਨੀ ਕੁ ਲਿਮਟ ਤੋਂ ਵੱਧ ਬੋਲ ਜਾਂਦਾ ਜਿਹਨੂੰ ਕੋਈ ਸਮਝ ਨਹੀਂ ਆਉਂਦੀ, ਯਾਰ ਮੈਂ ਕੀ ਬੋਲ ਗਿਆ।
ਜੀ ਬਿਲਕੁਲ,
ਹਾਂ, ਗੁੱਸੇ ਦੇ ਵਿੱਚ ਬੋਲ ਗਿਆ ਕਿਤੇ ਉਹ ਕੱਲ ਮਿਸਬਿਹੇਵ ਵੀ ਕਿਸੇ ਨਾਲ ਹੋ ਗਿਆ ਹੈ, ਪਰ ਜਾਣ ਬੁੱਝ ਕੇ ਨੋਇੰਗਲੀ ਨਹੀਂ ਕੀਤਾ ਹੋਵੇਗਾ ਉਹਨਾਂ ਨੇ, ਕਿਉਂਕਿ ਗੁੱਸੇ ਦੇ ਵਿੱਚ ਬੋਲਿਆ ਜਾਂਦਾ।
ਜੀ ਬਿਲਕੁਲ।
ਜਿੱਦਾਂ ਅਸੀਂ ਵੀ ਗੁੱਸੇ 'ਚ ਬੋਲਦੇ ਹਾਂ, ਅਸੀਂ ਵੀ ਇਹ ਤੜਫਦੇ ਫਿਰਦੇ ਹਾਂ ਇਹਨਾਂ ਨੂੰ ਸਰਕਾਰਾਂ ਕੋਲੋਂ ਤੇ ਇਹਨਾਂ ਅਫਸਰਾਂ ਕੋਲੋਂ, ਕੋਈ ਗੱਲਬਾਤ ਨਹੀਂ। ਆਫਿਸ ਛੱਡ ਕੇ ਡੀਜੀਪੀ ਲਾਇਆ, ਘੱਟ ਤੋਂ ਘੱਟ ਪਬਲਿਕ ਤੇ ਮਿਲੋ। ਤੁਸੀਂ ਦੇਖੋ, ਇੱਕ ਐਸਐਚਓ ਚਿੱਟਾ ਫੜਦਾ ਜਾਂ ਕੁਝ ਵੀ ਫੜਦਾ, ਤੁਸੀਂ ਪ੍ਰੈਸ ਵਾਲੇ ਹੋ ਸਾਰੇ, ਮੇਰੀ ਨੋਟ ਕਰ ਰਹੇ ਹੋ ਗੱਲ, ਕਦੀ ਤੁਸੀਂ ਕਹੇ ਐਸਐਚਓ ਦੀ ਇੰਟਰਵਿਊ ਸੁਣੀ ਕਿ ਉਸ ਐਸਐਚਓ ਨੇ ਕਿਹਾ ਹੈ ਵੀ ਮੈਂ ਜੀ ਆਹ ਚਿੱਟਾ ਫੜਿਆ, ਇਦਾਂ ਫੜਿਆ, ਉਦਾਂ ਫੜਿਆ? ਉਹ ਨਾਲ ਇੱਕ ਬਹਿ ਜਾਂਦੇ ਆ ਕੇ ਉੱਥੋਂ ਦਿੱਲੀੋਂ ਜਾਂ ਚੰਡੀਗੜ੍ਹ ਆ ਕੇ ਬਹਿ ਜਾਂਦੇ ਨੇ, ਆਹ ਜੀ ਇਦਾਂ ਹੋਇਆ ਜੀ, ਇਦਾਂ ਕਰ ਲਿਆ ਜੀ, ਇਦਾਂ ਕਰ ਲਿਆ। ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਪਬਲਿਕ ਦੇ ਨੌਲੇਜ 'ਚ ਲਿਆਦਾ, ਪਬਲਿਕ ਨਾਲ ਹੋ ਰਿਹਾ ਧੱਕਾ ਜੀ।
ਕਿਸ ਤਰ੍ਹਾਂ?
ਇਹ ਸਾਰਾ ਕੁਝ ਪਬਲਿਕ ਨਾਲ ਧੱਕਾ ਹੋ ਰਿਹਾ, ਕਿਉਂਕਿ ਹੁਣ ਤੁਸੀਂ ਦੇਖੋ, ਚਿੱਟੇ ਦੇ ਵਿੱਚ ਜਾਂ ਕਿਸੇ ਵੀ ਕ੍ਰਾਈਮ ਦੇ ਵਿੱਚ ਬੰਦੇ ਕੁਝ ਇਨਵੋਲਵ ਸੀ ਪਹਿਲਾਂ ਜਾਂ ਹੋਣੇ ਨੇ ਠੀਕ ਹੈ, ਉਹ ਹੋ ਗਏ, ਚਲੋ ਗਲਤੀ ਨਾਲ ਕਹਿ ਦਈਏ ਤਾਂ ਜਿੱਦਾਂ ਵੀ ਹੋ ਗਏ, ਪਹਿਲਾਂ ਇਨਵੋਲਵ ਹੋ ਗਏ, ਉਹਨਾਂ ਤੇ ਕੇਸ ਦਰਜ ਹੋ ਗਿਆ, ਕੋਰਟਾਂ 'ਚ ਚੱਲਦੇ ਜਾਂ ਕਈਆਂ ਨੂੰ ਸਜ਼ਾ ਹੋ ਗਈ ਪਰ ਹੁਣ ਤੇ ਨਾ, ਜੇ ਉਹ ਹੁਣ ਕੰਮ ਕਰਦੇ, ਹੁਣ ਤੇ ਨਾ ਉਹਨਾਂ ਨੂੰ ਤੰਗ ਕਰੋ।
ਜੀ, ਜੀ।
ਉਹ ਬੰਦੇ ਵਿਚਾਰੇ ਮੈਨੂੰ ਕਹਿੰਦੇ ਜੀ, ਕਹਿੰਦੇ ਸਾਨੂੰ ਹੁਣ ਵੀ ਤੰਗ ਪੁਲਿਸ ਕਰੀ ਜਾਂਦੀ ਹੈ, ਕਹਿੰਦੇ ਅਸੀਂ ਤਾਂ ਹੁਣ ਕੰਮ ਵੀ ਨਹੀਂ ਕਰਦੇ, ਅਸੀਂ ਤਾਂ ਹੁਣ ਘਰ ਛੱਡ ਕੇ ਚੱਲ ਜਾਈਏ। ਜਦੋਂ ਤੁਹਾਨੂੰ ਸਾਰਾ ਕੁਝ ਕੋਰਟਾਂ ਨੇ ਕਰਤਾ, ਸਾਰਾ ਕਰ, ਫਿਰ ਤੇ ਨਾ ਤੰਗ ਕਰੋ। ਫਿਰ ਜਦੋਂ ਇਹਨਾਂ ਤੇ ਕੋਈ ਗੱਲਬਾਤ ਹੁੰਦੀ ਹੈ, ਫਿਰ ਕਹਿੰਦੇ ਜੀ ਸਾਡੇ ਪੁਲਿਸ ਨਾਲ ਧੱਕਾ ਹੋ ਗਿਆ। ਧੱਕਾ ਕਿ ਪੁਲਿਸ ਆਪ ਧੱਕਾ ਕਰਾਉਂਦੀ ਹੈ, ਹੁੰਦਾ ਨਹੀਂ, ਪੁਲਿਸ ਆਪ ਧੱਕਾ ਕਰਾਉਂਦੀ ਹੈ।
ਅੱਛਾ, ਇਹ ਜਿਹੜੇ ਹੁਣ ਕੇਸਾਂ ਦੇ ਵਿੱਚ ਜਿਹੜੇ ਬੁਲਡੋਜ਼ਰ ਵੀ ਢਾਏ ਜਾ ਰਹੇ ਨੇ, ਘਰ ਵੀ ਲੋਕਾਂ ਦੇ ਢਾਏ ਜਾ ਰਹੇ, ਉਹਦੀ ਤੁਸੀਂ ਗੱਲ ਕਰ ਰਹੇ ਹੋ, ਇਹੋ ਜਿਹੇ ਤਾਂ ਹੋਰ ਵੀ ਕਹਿੰਦੇ ਬੜੇ ਹੋਰ ਵੀ ਅਧਿਕਾਰੀ ਵੀ ਹੈ ਕਈ ਵੱਡੇ ਵੱਡੇ, ਉਹਨਾਂ ਨੂੰ ਨਹੀਂ ਪਕੜਿਆ ਜਾ ਰਿਹਾ।
ਮੈਂ ਤਾਂ ਇੱਕੋ ਗੱਲ ਕਰਦਾ ਜੀ, ਜੇ Punjab ਦਾ ਕਰਜ਼ਾ ਮਾਫ ਕਰਨਾ, ਜਿੰਨੇ ਆ ਸਾਡੇ ਆਈਪੀਐਸ ਨਾ, ਜਦੋਂ ਇਹ ਭਰਤੀ ਹੋਏ ਤੇ ਉਦੋਂ ਤੱਕ ਦੀ ਜਿਹਨਾਂ ਦੀ ਤਨਖਾਹ ਦੇ ਮੁਤਾਬਕ ਪ੍ਰਾਪਰਟੀ ਤੇ ਹੁਣ ਤੱਕ ਦਾ ਸਾਰਾ ਚੈੱਕ ਕੀਤਾ ਜਾਏ, Punjab ਦਾ ਵੈਸੇ ਕਰਜ਼ਾ ਲੱਥਦਾ।
ਅੱਛਾ ਜੀ।
ਹਾਂਜੀ, ਨੇ ਚੈੱਕ ਕੀਤਾ ਜਾਵੇ ਜਦੋਂ ਭਰਤੀ ਹੋਏ ਉਦੋਂ ਕੀ ਸੀ, ਕੀ ਸੈਲਰੀ ਸੀ ਇਹਨਾਂ ਦੀ ਤੇ ਕੀ ਬਣਾਇਆ, ਤੇ ਹੁਣ ਦੇਖੋ ਇਹਨਾਂ ਦਾ ਕੀ, ਜੇ ਪੂਰੀ ਕੀਤੀ ਜਾਵੇ। ਆ ਐਸਐਸਪੀ ਰਾਜਦੀਪ ਜਿਹੜਾ ਸੀ ਆਪਣਾ ਰਾਜਜੀਤ, ਉਹਦੀ ਪ੍ਰਾਪਰਟੀ ਕਿਉਂ ਨਹੀਂ ਕੀਤੀ? ਉਹਦਾ ਕਿਉਂ ਨਹੀਂ ਢਾਇਆ ਗਿਆ? ਉਹ ਨਹੀਂ ਹੈਗਾ ਵਿੱਚ। ਇੰਦਰਜੀਤ ਦੀ ਕਿਉਂ ਨਹੀਂ ਢਾਈ? ਇੰਦਰਜੀਤ ਇੰਸਪੈਕਟਰ ਵਿੱਚ ਬੈਠਾ, ਉਹ ਨਹੀਂ ਹੈਗਾ ਵਿੱਚ।
ਜੀ।
ਕਿਉਂਕਿ ਗਰੀਬ ਬੰਦੇ ਦੀ ਇਹਨਾਂ ਜਿਹੜੇ ਕੋ ਪਤਾ ਨਹੀਂ ਵਿੱਚ ਹੈਗੇ ਵੀ ਕਿ ਨਹੀਂ ਹੈਗੇ, ਕੀ ਗੱਲਬਾਤ, ਉਹ ਬਾਅਦ ਦੀ ਗੱਲ ਕੋਈ ਉਹਨਾਂ ਨਾਲ ਕਰੀਏ। ਮੇਨ ਮਗਰਮੱਛ ਤਾਂ ਤੁਸੀਂ ਛੱਡੀ ਜਾਂਦੇ ਪਏ ਹੋ, ਉਹਨਾਂ ਨੂੰ ਕਿਉਂ ਨਹੀਂ ਲੈਂਦੇ ਪਏ? ਆ ਜਲੰਧਰ ਦੇ ਵਿੱਚ ਆ ਤੁਸੀਂ ਜਾਂ ਢਿੱਲੋਂ ਬ੍ਰਦਰ ਵਾਲਾ ਕਾਂਡ ਵੀ ਸੁਣਿਆ ਹੋਣਾ ਹੋਇਆ, ਠੀਕ ਹੈ ਨਾ? ਅਜੇ ਕਿ ਉਹ ਇੰਸਪੈਕਟਰ ਦੇ ਨਾਲ ਜਦ ਪਤਾ ਵੀ ਇਹ ਨਜਾਇਜ਼ ਹੋਇਆ, ਉਹ ਕੋਈ ਹੈਗਾ ਕੋਈ ਨਾਲ? ਕੁਛ ਨਹੀਂ ਨਾਲ। ਜਦ ਕਿ ਸੰਵਿਧਾਨ ਦੇ 311 ਲਾਉਣ ਤੋਂ ਪਹਿਲਾਂ ਇੱਕ ਐਸਐਸਪੀ ਜਦੋਂ ਕਰਦਾ ਡਿਸਮਿਸ, 311 ਕਿੱਦਾਂ ਲਈ ਜਾਂਦੀ ਹੈ ਵੀ ਬਹੁਤਾ ਬੰਦਾ ਕ੍ਰਿਮੀਨਲ, 300 ਲਾ ਕੇ ਡਿਸਮਿਸ ਕਰ ਦਿਓ ਜੀ ਬਸ, ਕੋਈ ਇਨਕੁਆਇਰੀ ਨਹੀਂ ਕੋਈ। ਜਦ ਕਿ ਇਨਕੁਆਇਰੀ ਤੋਂ ਪਹਿਲਾਂ ਤੁਸੀਂ ਡਿਸਮਿਸ ਨਹੀਂ ਕਰ ਸਕਦੇ।
ਜੀ।
ਫਿਰ ਉਹ ਬੰਦੇ ਹਾਈ ਕੋਰਟ ਦੇ ਵਿੱਚੋਂ ਸਾਡੇ ਕੋਲ, ਮੇਰੇ ਕੋਲ ਮੁਲਾਜ਼ਮ ਨੇ ਜਿਹੜੇ ਹਾਈ ਕੋਰਟ ਚੋਂ ਆਰਡਰ ਕਰਾ ਕੇ ਆ ਗਏ ਵੀ ਇਹਨਾਂ ਨੂੰ ਬਹਾਲ ਕੀਤਾ ਜਾਵੇ, ਤਾਂ ਵੀ ਇਹ ਮਹਿਕਮਾ ਬਹਾਲ ਨਹੀਂ ਕਰ ਰਿਹਾ ਉਹਨਾਂ ਨੂੰ।
ਅੱਛਾ, ਕਿਉਂ ਨਹੀਂ ਬਹਾਲ ਕਰ ਰਿਹਾ? ਉਹੀ ਤੁਸੀਂ
ਮੈਂ ਗੱਲ ਫਿਰ ਉੱਥੇ ਆਈ ਕਰਪਸ਼ਨ ਤੇ, ਗੱਲ ਤੇ ਉੱਥੇ ਕਰਪਸ਼ਨ ਤੇ ਆ ਮੁੱਕਰਦੀ ਹੈ।
ਅੱਛਾ, ਹੁਣ ਤੁਸੀਂ ਆਪਾਂ ਫਿਰ ਕਰਨਲ ਵਾਲੇ ਇਸ਼ੂ ਤੇ ਆਨੇ ਆ। ਕਰਨਲ ਵਾਲੇ ਮਾਮਲੇ 'ਚ ਹੁਣ ਕੀ ਲੱਗਦਾ ਕਿ ਕੀ ਹੋ ਸਕਦਾ, ਜਾਂ ਤੁਹਾਡੇ ਐਸੋਸੀਏਸ਼ਨ ਵੀ ਕੀ ਸਾਥ ਦੇਗੀ ਉਹਨਾਂ?
ਅਸੀਂ ਤਾਂ ਉਹਨਾਂ ਦਾ ਸਾਥ ਜਿੱਦਾਂ ਲੋੜ ਪਈ ਦਿਆਂਗੇ ਸਾਥ ਜੀ ਉਹਨਾਂ, ਬਿਲਕੁਲ ਡਟ ਕੇ ਦਿਆਂਗੇ ਸਾਥ ਉਹਨਾਂ ਦਾ, ਜਾਵਾਂਗੇ ਉਹਨਾਂ ਦੇ ਨਾਲ। ਮੇਰੀ ਕੱਲ ਵੀ ਗੱਲ ਹੋਈ ਸੀ ਉਹਨਾਂ ਨਾਲ, ਕਹਿੰਦੇ ਅਜੇ ਰੁਕ ਜਾਓ ਤੁਸੀਂ, ਤੁਹਾਨੂੰ ਬੁਲਾਉਂਦੇ ਹਾਂ, ਫਿਰ ਤੁਸੀਂ ਆਇਓ।
ਤਾਂ ਉਹਨਾਂ, ਕਿਉਂਕਿ ਤੁਸੀਂ ਦੇਖੋ ਵੀ ਜੇ ਪਰਚਾ ਦਰਜ ਹੋ ਗਿਆ, ਉਹਨਾਂ ਦੀ ਦੋ ਡਿਮਾਂਡਾਂ ਰਹਿ ਗਈਆਂ। ਇੱਕ ਰਹਿ ਗਿਆ ਵੀ ਨਾਨਕ ਸਿੰਘ ਬਦਲਿਆ ਜਾਵੇ ਜੇ ਨਾਨਕ ਸਿੰਘ ਬਦਲਦਾ ਤੇ ਮਗਰ ਫਿਰ ਸਾਰੇ ਮਗਰ ਜਿਹੜੇ ਦੂਜੇ ਅਫਸਰ, ਤੁਸੀਂ ਦੇਖੋ ਨਾਨਕ ਸਿੰਘ ਬਦਲਿਆ ਨਹੀਂ ਜਾ ਰਿਹਾ ਤੇ ਮੇਨ ਕੰਮ ਅੜਿਆ ਪਿਆ ਇੱਥੇ।
ਜੀ।
ਨਾਨਕ ਸਿੰਘ ਬਦਲਿਆ, ਤੀਜੀ ਰਹਿ ਗਈ ਆਈਬੀ ਦੀ ਇਨਕੁਆਇਰੀ। ਆਈਬੀ ਦੀ ਇਨਕੁਆਇਰੀ ਜੇ ਨਾ ਕਰਨਗੇ, ਦੋ ਹੀ ਮਸਲਾ।
ਸੀਬੀਆਈ ਜਾਂ ਜੋ ਵੀ।
ਇਹਦਾ ਮਤਲਬ ਤੇ ਇਹ ਆ ਵੀ ਇਹ ਕਰਪਸ਼ਨ ਦੇ ਰਾਜ਼ ਨਾ ਖੁੱਲਣ ਇਹਨਾਂ ਦੇ। ਮੈਂ ਤੇ ਇਹੋ ਗੱਲ ਕਹਾਂਗਾ, ਹੋਰ ਕੋਈ ਗੱਲ ਨਹੀਂ ਹੈਗੀ। ਉਹ ਖੁੱਲਣਗੇ, ਖੁੱਲਣ ਕੋਈ ਸ਼ੱਕ ਨਹੀਂ। ਮੇਰੇ ਵਰਗਾ ਦੁਖੀ ਬੰਦਾ ਨਹੀਂ ਤਾਂ ਉਹ ਖੋਲ੍ਹੇਗਾ, ਜ਼ਰੂਰ ਖੋਲ੍ਹਾਂਗੇ। ਪੂਰੇ ਕੱਲੇ ਕੱਲੇ ਦਾ ਰਾਜ਼ ਖੋਲ੍ਹਾਂਗੇ ਔਰ ਕੱਲੇ ਕੱਲੇ ਦੱਸਾਂਗੇ ਕੀ ਕੀ ਰੇਟ ਹੈ ਦਾ, ਕੀ ਕੀ ਕੰਮ ਕਰਦੇ ਨੇ। ਇਹ ਡੀਜੀਪੀ ਸਾਹਿਬ ਇੱਥੇ ਜਲੰਧਰ ਹੀ ਐਸਐਸਪੀ ਰਹਿ ਕੇ ਸਾਰੇ ਜਾਣਦੇ, ਮੈਂ ਚੰਗੀ ਤਰ੍ਹਾਂ ਜਾਣਦਾ ਇਹਨਾਂ ਨੂੰ। ਮੈਂ ਡਿਊਟੀ ਵੀ ਕੀਤੀ ਇਹਨਾਂ ਦੇ ਨਾਲ। ਅੱਜ ਸਾਡੀ ਸੁਣਵਾਈ ਕੋਈ ਨਹੀਂ। ਤੁਸੀਂ ਦੇਖੋ, Punjab ਪੁਲਿਸ ਹੈੱਡਕੁਆਟਰ ਹੋਵੇ ਜਿੱਥੇ ਚਿੜੀ ਨਹੀਂ ਫਰਕਦੀ ਹੋਵੇ, ਉੱਥੋਂ ਰਿਕਾਰਡ ਚੋਰੀ ਹੋਇਆ ਨਹੀਂ, ਕਰਾਇਆ ਗਿਆ।
ਜੀ। ਜੀ। ਜੀ।
ਇਹ ਕਿਸੇ ਨੂੰ ਨਹੀਂ ਪਤਾ ਹੋਣਾ ਸ਼ਾਇਦ, ਉੱਥੋਂ ਰਿਕਾਰਡ ਚੋਰੀ ਜਦੋਂ ਜਾਅਲੀ ਕੰਮ ਕੀਤੇ ਤਾਂ ਉਹਦਾ ਰਿਕਾਰਡ ਤੇ ਚੋਰੀ ਕਰਾਉਣਾ ਸੀ ਨਾ।
ਉਹ ਕਾਹਦਾ ਰਿਕਾਰਡ ਚੋਰੀ ਹੋਇਆ?
ਉਹ ਮੈਂ ਤੁਹਾਨੂੰ ਆਹ ਵੀਡੀਓ ਵੀ ਦਿਖਾ ਦੇਣਾ, ਮੇਰੇ ਮੋਬਾਈਲ 'ਚ ਹੋਣੀ, ਤੁਹਾਨੂੰ ਦਿਖਾ ਦੇਣਾ।
ਜੀ।
2000 ਮੁਲਾਜ਼ਮ ਕੋਈ ਭਰਤੀ ਹੋਏ, ਉਹਨਾਂ ਦੇ ਵਿੱਚ ਇਹਨਾਂ ਨੇ ਕੋਈ ਜਾਅਲੀ ਕੰਮ ਕੀਤਾ, ਉਹ ਰਿਕਾਰਡ ਹੀ ਚੋਰੀ ਕਰਤਾ ਜੀ।
ਜੀ।
ਰਿਕਾਰਡ ਚੋਰੀ ਕਰਾਉਣ ਤੋਂ ਬਾਅਦ ਅਨਨੋਨ ਤੇ ਪਰਚਾ ਦੇ ਦਿੱਤਾ। ਉਹ ਮੁੜ ਕੇ ਉਹ ਪਰਚਾ ਵੀ ਅਨਟ੍ਰੇਸ ਦੇ ਦਿੱਤਾ ਜੀ।
ਅੱਛਾ।
ਤੇ ਇਹਨੂੰ ਕੀ ਕਹਾਂਗੇ ਆਪਾਂ? ਇਹਨੂੰ ਕਰਪਸ਼ਨ ਨਹੀਂ ਕਹਾਂਗੇ? ਇਹ ਜਿਹੜੇ ਰਾਮ ਸਿੰਘ ਜੀ ਡੀਜੀਪੀ ਸਾਹਿਬ ਬੈਠੇ ਨੇ ਇਸ ਵੇਲੇ, IT cell 'ਚ ਲੱਗੇ ਬੈਠੇ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਕੱਲ੍ਹ ਜਿਹੜੇ ਇੱਥੇ ਜਲੰਧਰ ਮੀਟਿੰਗ ਕਰਕੇ ਗਏ ਹੋ ਤੁਸੀਂ, ਉਸ ਕੇਸ ਦਾ ਕੀ ਕੀਤਾ? ਕੱਲੀ ਮੀਟਿੰਗਾਂ ਨਾਲ ਨਹੀਂ ਜਨਤਾ ਵਾਲੇ, ਮੀਟਿੰਗਾਂ ਤੇ ਅਫਸਰਾਂ ਜਦੋਂ ਮਰਜ਼ੀ ਬੁਲਾ ਲਓ, ਤੁਸੀਂ ਇੱਥੇ ਆਉਣ ਦੀ ਵੀ ਲੋੜ ਨਹੀਂ ਇਹਨਾਂ ਨੂੰ, ਉੱਥੇ ਬੁਲਾ ਲਓ। ਇਹ ਤੇ ਗਊਆਂ ਜਿੱਥੇ ਮਰਜ਼ੀ ਚੱਲ ਜਾਣਗੀਆਂ।
ਜੀ।
ਤੁਸੀਂ ਉੱਥੋਂ ਜੋ ਚੱਲ ਕੇ ਆਏ ਹੋ ਇੱਥੇ ਇੱਕ ਦੱਸਣ ਵਾਸਤੇ ਵੀ ਮੈਂ ਇੱਥੇ ਆ, ਤੇ ਇਹੋ ਹੀ ਨਾਂ ਉੱਥੇ ਵੀ ਹੋ ਜਾਣਾ ਸੀ ਵੀ ਰਾਮ ਸਿੰਘ ਨੇ ਮੀਟਿੰਗ ਬੁਲਾ ਲਈ ਉੱਥੇ। ਜਨਤਾ ਨਾਲ, ਪੁਲਿਸ ਨਾਲ ਇੰਨਾ ਨਾ ਕਰੋ, ਧਰੋਹ ਕਰੋ ਪੁਲਿਸ ਨਾਲ, ਪੁਲਿਸ ਨੇ ਕੰਮ ਕਰਨਾ। ਬਾਕੀ ਜੀ ਇੱਕ ਮੈਂ ਗੱਲ ਤੁਹਾਨੂੰ ਕਹਿਣੀ, ਇੱਕ ਗੱਲ ਜਿਹੜੀ ਮੇਨ ਸੀ ਪੁਲਿਸ ਬਾਰੇ ਕਹਿਣੀ।
ਜੀ ਜੀ
ਕੁਝ ਮੁੰਡੇ ਨਵੇਂ ਭਰਤੀ ਹੋ ਰਹੇ ਨੇ।
ਜੀ।
ਜਿੱਦਾਂ ਆਪਾਂ ਕਹਿ ਦਈਏ ਵੀ ਕਾਲਜ ਸਕੂਲਾਂ 'ਚ ਪੜ੍ਹੇ, ਕਾਲਜਾਂ 'ਚ ਆ ਗਏ, ਕਾਲਜਾਂ 'ਚ ਪੜ੍ਹੇ ਤੇ ਡਾਇਰੈਕਟ ਭਰਤੀ ਹੋ ਗਏ।
ਭਰਤੀ ਹੋ ਗਏ।
ਭਰਤੀ ਹੋਣ ਤੋਂ ਬਾਅਦ ਲਾਤੇ ਐਸਐਚਓ।
ਹਾਂਜੀ ਜੀ।
ਐਸਐਚਓ ਲਾ ਕੇ ਕੰਟਰੋਲ ਕਿੱਦਾਂ ਕਰੇਗਾ ਜਿਹਨੂੰ ਪਤਾ ਹੀ ਕੁਝ ਨਹੀਂ ਅਜੇ? ਕਾਲਜ ਚੋਂ ਨਿਕਲ ਕੇ ਤੇ ਆ, ਕਾਲਜ ਚੋਂ ਨਿਕਲਦੇ ਵੈਸੇ ਹੀ ਉਹਨਾਂ ਦੀ ਬਦਮਾਸ਼ੀ ਕਾਲਜ 'ਚ ਵੈਸੇ ਹੀ ਚੱਲਦੀ ਹੁੰਦੀ ਵੀ ਅਸੀਂ ਮੈਂ ਜੀ ਬੌਸ ਆ ਜੀ, ਮੈਂ ਜੀ ਬੌਸ ਆ। ਉਹਨੂੰ ਐਸਐਚਓ ਲਾਤਾ ਤੇ ਐਸਐਚਓ ਫਿਰ ਉਸੇ ਤਰੀਕੇ ਨਾਲ ਕਰੇਗਾ ਨਾ ਕਾਲਜ ਵਾਲੀ ਬਦਮਾਸ਼ੀ ਨਾਲ ਡੀਲ ਲੋਕਾਂ ਨੂੰ।
ਜੀ।
ਉਹਦਾ ਰਿਜ਼ਲਟ ਆ ਤੁਸੀਂ ਸਾਹਮਣੇ ਦੇਖਦੇ ਪਏ ਹੋ।
ਨਹੀਂ, ਫਿਰ ਉਹ ਕੀ ਹੋਣਾ ਚਾਹੀਦਾ?
ਮੇਰੇ ਹਿਸਾਬ ਨਾਲ ਇਹ ਹੋਣਾ ਚਾਹੀਦਾ ਵੀ ਭਰਤੀ ਹੋਣ, ਪਹਿਲਾਂ ਭਰਤੀ ਦੀ ਟ੍ਰੇਨਿੰਗ ਹੁੰਦੀ ਸੀ, ਸਾਲ ਇੱਕ ਟ੍ਰੇਨਿੰਗ ਹੋਣੀ।
ਹਾਂ, ਜਿਵੇਂ ਡੀਐਸਪੀ ਲੱਗਦਾ ਸੀ, ਆਈਪੀਐਸ ਉਹਦੀ ਵੀ ਟ੍ਰੇਨਿੰਗ।
ਸਾਲ ਇੱਕ ਟ੍ਰੇਨਿੰਗ ਹੋਣੀ ਚਾਹੀਦੀ। ਟ੍ਰੇਨਿੰਗ ਤੋਂ ਬਾਅਦ ਇਹਨਾਂ ਦੀ ਡਿਊਟੀ 2-3 ਸਾਲ ਪੀਏਬੀ ਚ ਹੋਣੀ ਚਾਹੀਦੀ ਹੈ, 2-3 ਸਾਲ ਦੀ ਕਮਾਂਡੋ ਹੋਣੀ ਚਾਹੀਦੀ ਹੈ, ਜਿਹਦੇ 'ਚ ਇਹਨਾਂ ਨੂੰ ਪੂਰੇ, ਜਿੱਦਾਂ Punjabi ਸਾਡੀ ਲੈਂਗੁਏਜ ਚੱਲਦੀ ਵੀ ਖਰਲ ਕੀਤੇ ਹੋਣ।
ਜੀ।
ਫਿਰ ਇਹਨਾਂ ਨੂੰ ਲਾਇਆ ਜਾਵੇ ਜ਼ਿਲ੍ਹੇ ਦੇ ਵਿੱਚ, ਫਿਰ ਉੱਥੇ ਵੀ ਇਹਨਾਂ ਨੂੰ ਅੰਡਰ ਲਾਇਆ ਜਾਵੇ ਕਿਸੇ ਦੇ, ਨਾ ਕਿ ਇਹਨਾਂ ਨੂੰ ਡਾਇਰੈਕਟ ਇੰਡੀਪੈਂਡੈਂਟ ਐਸਐਚਓ ਲਾਇਆ ਜਾਵੇ। ਫਿਰ ਉਸ ਤੋਂ ਬਾਅਦ ਜੇ ਐਸਐਚਓ ਲੱਗਣ ਦੇ ਕਾਬਲ ਜਿਹੜੇ ਹੋਣ, ਉਹੀ ਲਾਏ ਜਾਣ, ਦੂਜੇ ਨਾ ਲਾਏ ਜਾਣ।
ਚਲੋ, ਬਹੁਤ ਮਿਹਰਬਾਨੀ, ਤੁਸੀਂ ਇਹ ਸਾਰੀਆਂ ਜਾਣਕਾਰੀ ਦਿੱਤੀ। ਤੇ ਤੁਸੀਂ ਸੁਣਿਆ ਕਿ ਇਹਨਾਂ ਦਾ ਕਹਿਣਾ ਹੈ ਕਿ ਉਹ ਕਰਨਲ ਦੇ ਹੱਕ ਵਿੱਚ ਪੂਰੀ ਤਰ੍ਹਾਂ ਆਏ ਨੇ ਤੇ ਜੋ ਵੀ ਕਾਨੂੰਨੀ ਜ਼ਰੂਰਤ ਹੋਏਗੀ ਉਹ ਉਹਨਾਂ ਦਾ ਸਾਥ ਦੇਣਗੇ ਤੇ ਉਹਨਾਂ ਦੇ ਕਰਨਲ ਦੇ ਪਰਿਵਾਰ ਨੂੰ ਇਨਸਾਫ ਜ਼ਰੂਰ ਦਿਵਾਉਣਗੇ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।